ਦੋਸਤੋ, ਅੱਜ ਪਿੰਡ ਡੇਲਿਆਂ ਵਾਲੀ, ਜ਼ਿਲ੍ਹਾ ਫਰੀਦਕੋਟ। ਡੇਲਿਆਂ ਵਾਲੀ ਪਿੰਡ ਨੂੰ ਰਾਮੂ ਵਾਲਾ ਵੀ ਕਹਿ ਦਿੰਦੇ ਆ, ਜਿਹੜਾ ਕਿ ਜੈਤੋ ਤੋਂ ਮੁਕਤਸਰ ਰੋਡ ਤੇ ਹੈ, ਪਹਿਲਾ ਪਿੰਡ ਹੀ ਆਉਂਦਾ ਹੈਗਾ। ਤਾਂ ਇੱਥੋਂ ਦੇ ਕਿਸਾਨ ਰੁਲਦੂ ਖਾਨ, ਜਿਹੜੇ ਕਿ ਆਰਗੈਨਿਕ ਖੇਤੀ ਕਰਦੇ ਆ, ਸਬਜ਼ੀਆਂ ਦੀ ਖੇਤੀ ਕਰਦੇ ਆ, ਉਹ ਬਹੁਤ ਹੀ ਉਹਨਾਂ ਦੇ ਖੇਤ ਵਿੱਚ ਡਿਵਰਸਿਟੀ ਹੈ ਸਬਜ਼ੀਆਂ ਵਿੱਚ। ਤਾਂ ਆਓ ਆਪਾਂ ਰੁਲਦੂ ਖਾਨ ਜੀ ਨਾਲ ਗੱਲ ਕਰਦੇ ਹਾਂ ਕਿ ਉਹ ਇੰਨੀ ਡਿਵਰਸਿਟੀ ਕਿਵੇਂ ਲਿਆਉਂਦੇ ਆ ਤੇ ਬਿਨਾਂ ਰੇਹ ਸਪਰੇਅ ਤੋਂ ਕਿਵੇਂ ਤਿਆਰ ਕਰਦੇ ਆ। ਉਹ ਖੇਤੀ ਵਿਰਾਸਤ ਮਿਸ਼ਨ ਨਾਲ ਜੁੜੇ ਹੋਏ ਆ, ਉਹਨਾਂ ਟੀਮ ਉਹਨਾਂ ਕੋਲ ਪਹੁੰਚਦੀ ਰਹਿੰਦੀ ਹੈ ਤੇ ਆਰਗੈਨਿਕ ਖੇਤੀ ਕਰਨ ਦੇ ਢੰਗ ਤਰੀਕੇ ਉਹ ਉਹਨਾਂ ਨਾਲ ਸਾਂਝੇ ਕਰਦੇ ਰਹਿੰਦੇ ਆ। ਆਓ ਆਪਾਂ ਰੁਲਦੂ ਖਾਨ ਜੀ ਨਾਲ ਗੱਲ ਕਰੀਏ। ਰੁਲਦੂ ਖਾਨ ਜੀ, ਸਤਿ ਸ੍ਰੀ ਅਕਾਲ।
ਬਈ ਸਤਿ ਸ੍ਰੀ ਅਕਾਲ।
ਰੁਲਦੂ ਖਾਨ ਜੀ, ਤੁਸੀਂ ਜਿਵੇਂ ਆਰਗੈਨਿਕ ਖੇਤੀ ਕਰਦੇ ਹੋ, ਹਨਾ, ਤੇ ਕੀ ਇਹ ਜਿੰਨੀ ਆਰਗੈਨਿਕ ਖੇਤੀ ਕਰ ਰਹੇ ਹੋ, ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਫਸਲਾਂ ਬੀਜ ਰਹੇ ਹੋ ਤੁਸੀਂ?
ਹਾਂਜੀ। ਇਹਦੇ 'ਚ ਆਪਣਾ ਜਿਵੇਂ ਮੇਥਾ ਜੀ, ਮੂਲੀ ਹੋ ਜਾਂਦੀ ਹੈ, ਸਾਗ ਹੈ, ਧਨੀਆ ਹੋ ਜਾਂਦਾ, ਗੰਨਾ ਵੀ ਆਪਾਂ ਲਾਈ ਬੈਠੇ, ਛੋਲੇ ਵੀ ਆਰਗੈਨਿਕ ਤੇ ਹੈਗੇ ਜਿਨ੍ਹਾਂ ਨੂੰ ਸਪਰੇਅ ਦੀ ਲੋੜ ਨਹੀਂ ਪੈਂਦੀ।
ਅੱਛਾ ਅੱਛਾ ਇਹ ਜਿਹੜੀ ਤੁਸੀਂ ਸਬਜ਼ੀ ਗਣਾਈ ਹੈ, ਲਾਉਣੇ ਆ ਤੁਸੀਂ, ਹੈ ਨਾ, ਸੀਜ਼ਨ ਦੇ ਮੁਤਾਬਕ, ਤਾਂ ਇਹ ਆਪਣੀ ਜ਼ਮੀਨ ਹੈ ਜਾਂ ਠੇਕੇ ਤੇ ਲੈ ਲਈ?
ਮੇਰੀ ਜ਼ਮੀਨ ਠੇਕੇ ਤੇ ਹੈ ਜੀ, ਮੇਰੇ ਕੋਲ ਤਿੰਨ ਚਾਰ ਸਾਲਾਂ ਵਾਸਤੇ। ਹੁਣ ਇੱਕ ਦੇ ਢਾਈ ਸਾਲ ਪੂਰੇ ਹੋ ਗਏ, ਵੇਖੋ ਐਤਕੀ ਦਿੰਦੇ ਆ।
ਨਹੀਂ, ਇਹਦਾ ਇਸ ਜ਼ਮੀਨ ਦਾ ਠੇਕਾ ਕੀ ਹੈ, ਇਹਦੇ ਬਾਰੇ ਦੱਸੋ ਜੀ।
ਇਹਦਾ ਠੇਕਾ ਅੱਸੀ ਹਜ਼ਾਰ ਰੁਪਈਆ ਜੀ।
ਜਿਵੇਂ ਤੁਸੀਂ ਸਬਜ਼ੀ ਇੰਨੀ ਬੀਜਦੇ ਹੋ, ਇੰਨੀ ਮਿਹਨਤ ਕਰਦੇ ਹੋ, ਹਨਾ, ਤਾਂ ਇਹਦਾ ਵੀ ਕੀ ਤੁਹਾਨੂੰ ਪੱਲੇ ਪੈ ਜਾਂਦਾ ਕੁਛ ਕਿ ਕਿਵੇਂ ਹੈ?
ਆਪਣੇ ਪੱਲੇ ਵੀ ਪੈਂਦਾ ਤੇ ਨਹੀਂ ਵੀ ਪੈਂਦਾ ਜੀ, ਜੇ ਤਾਂ ਭਾਅ ਜੇ ਤਾਂ ਪੱਲੇ ਪੈ ਜਾਂਦਾ ਤੇ ਨਹੀਂ ਤਾਂ ਫਿਰ ਕੰਮ ਲੱਗੇ ਰਹਿੰਦੇ ਆ, ਟਾਈਮ ਪਾਸ ਹੋ ਜਾਂਦਾ।
ਅ ਰੁਲਦੂ ਜੀ, ਇਹ ਜਿਹੜੇ ਤੁਸੀਂ ਅੱਜ ਮੇਥੇ ਪੱਟ ਰਹੇ ਹੋ, ਹਨਾ, ਨਾਲ ਸਾਥੀ ਲਾਏ ਹੋਏ ਆ ਗੁੱਟੀਆਂ ਬੰਨਣ ਤੇ, ਹਨਾ, ਤੇ ਇਹ ਮੇਥੇ ਤੁਹਾਨੂੰ ਮਤਲਬ ਵੀ ਕਿੱਥੇ ਵੇਚ ਕੇ ਆਉਣੇ ਆ, ਉਹਦੀ ਕੀ ਮਾਰਕੀਟਿੰਗ ਹੈਗੀ ਹੈ?
ਹਾਂਜੀ ਹਾਂਜੀ। ਇਹਦੀ ਮਾਰਕੀਟ ਹੈਗੀ ਆ ਜੀ, ਇਹ ਜਿਵੇਂ ਆਮ ਹੀ ਹੁੰਦੀ ਆ, ਕੋਈ ਖਾਸ ਗੱਲ ਨਹੀਂ ਮਾਰਕੀਟ। ਜਦੋਂ ਸੌਦੇ ਦੀ ਤੇਜ਼ੀ ਹੁੰਦੀ ਆ ਉਦੋਂ ਤਾਂ ਕਿਸ਼ਤਾਂ ਨਾਲ ਹੀ ਚੱਲਦਾ ਕੰਮ। ਹੁਣ ਇਹ ਚੌਦਾਂ ਪੰਦਰਾਂ ਰੁਪਈਏ ਬੋਲੀ ਤੇ ਮੇਥੇ ਦੀ ਗੁੱਟੀ ਜਾ ਰਹੀ ਹੈ, ਪਿਛਲੇ ਸਾਲ ਪੰਜ ਸੱਤ ਰੁਪਈਏ ਸੀ।
ਅੱਜ ਕਿ ਕਿੰਨੀਆਂ ਕੁ ਗੁੱਟੀਆਂ ਲੈ ਕੇ ਜਾ ਰਹੇ ਹੋ?
ਅੱਜ ਮੈਂ ਪੰਜ ਸੌ ਲੈ ਕੇ ਜਾ ਰਿਹਾ ਜੀ।
ਇਹ ਸਾਰੀਆਂ ਲੱਗ ਜਾਣਗੀਆਂ?
ਲੱਗ ਜਾਣਗੀਆਂ ਜੀ ਆਰਡਰ ਤੇ, ਰੇੜਾ ਨਹੀਂ ਖਲਿਆਰਨ ਦਿੰਦੇ।
ਅੱਛਾ,
ਇਹਦੇ ਨਾਲ ਦੀ ਕੁਆਲਿਟੀ ਹੈ ਨਹੀਂ। ਇਹ ਆਪਾਂ ਵਿਹਲਾ ਵਾਹਣ ਰੱਖ ਕੇ ਹੀ ਸਾਣਮਾ ਲਾਇਆ ਵਾ।
ਨਹੀਂ, ਸਬਜ਼ੀ ਤਾਂ ਤੁਸੀਂ ਹੋਰ ਵੀ ਬਹੁਤ ਬੀਜੀ ਹੈ, ਜਿਵੇਂ ਹੈ ਨਾ ਮੂਲੀਆਂ, ਗੋਭੀ ਜਾਂ ਕੋਈ ਇਹੋ ਜਿਹਾ ਕੁਛ, ਤਾਂ ਆਹ ਸਾਗ ਹੈ।
ਹਾਂਜੀ,
ਹੁਣ ਜ਼ਿਆਦਾ ਵਰਾਇਟੀ ਕਿਹੜੀ ਹੈ? ਹੁਣ ਵਿਕ ਕਿਹੜੀ ਰਹੀ ਹੈ ਵਰਾਇਟੀ?
ਜ਼ਿਆਦਾ ਵਰਾਇਟੀ ਤਾਂ ਮੇਥਾ ਵਿਕ ਰਿਹਾ, ਸਾਗ ਵਿਕ ਰਿਹਾ ਅਤੇ ਧਨੀਆ ਵੀ ਚੱਲੀ ਜਾਂਦਾ, ਸਗਮਲ ਵੀ ਵਿਕ ਜਾਂਦਾ ਅਤੇ ਚੁਕੰਦਰ ਵੀ ਵਿਕੀ ਜਾਂਦਾ, ਲਾਇਆ ਆਪਣੇ ਆਹ ਖੜ੍ਹਾ।
ਅੱਛਾ ਜੀ। ਹਾਂਜੀ। ਹਾਂਜੀ। ਅੱਛਾ।
ਹਾਂ, ਇਹ ਹੋ ਜੂਗਾ ਦਸਾਂ ਦਿਨਾਂ ਨੂੰ ਤਿਆਰ, ਇਹ ਪੰਜਾਹ ਸੱਠ ਰੁਪਈਏ ਕਿੱਲੋ ਜਾ ਵੜਦਾ ਜੀ।
ਅੱਛਾ ਅੱਛਾ।
ਹਾਂ, ਇਹ ਆੜ 'ਤੇ ਖੜ੍ਹਾ ਅਤੇ ਵਿਹਲੇ ਥਾਂ 'ਚ ਵੀ ਹੈ ਅਤੇ ਥਾਂ ਵੀ ਕਵਰ ਕੀਤਾ।
ਨਹੀਂ, ਤੁਹਾਡੀ ਕਿੰਨੀ ਕੁ ਇੱਥੇ ਕਿੰਨੀ ਕੁ ਏਰੀਆ 'ਚ ਸਬਜ਼ੀ ਬੀਜੀ ਵੀ ਹੈ?
ਮੇਰੇ ਕੋਲ ਹੈ ਜੀ ਸਾਰਾ ਕਨਾਲਾਂ ਵਾਹਣ ਹੈ ਟੋਟਲ, ਜਿਹਦੇ ਵਿੱਚ ਦੋ ਤਿੰਨ ਕਨਾਲਾਂ ਸਰ੍ਹੋਂ ਹੈ, ਆਹ ਤਿੰਨ ਕਨਾਲਾਂ ਮੇਥਾ ਖੜ੍ਹਾ, ਇੱਕ ਕਨਾਲ ਚੁਕੰਦਰ ਹੈ, ਕੁਛ ਨਵਾਂ ਬੀਜਿਆ, ਕੁਛ ਹੁਣ ਛੋਲੇ ਬੀਜਣੇ।
ਅਤੇ ਉਹ ਹੋਰ ਸਾਗ ਦਾ, ਸਾਗ 'ਚ ਵਰਾਇਟੀ ਕੀ ਹੈ?
ਸਾਗ 'ਚ ਆਪਣੇ ਵਰਾਇਟੀ ਹੈਗੀ ਹੈ ਜੀ, ਮੂਲੀ ਹੈ ਵਿੱਚ ਅਤੇ ਸਗਮਲ ਵੀ ਵੱਟ 'ਤੇ ਹੈਗਾ ਅਤੇ ਸਰ੍ਹੋਂ ਆ, ਅਤੇ ਉਹਦੇ ਵਿੱਚ ਕੋਈ ਦੋ ਚਾਰ ਵੱਲਾਂ ਪਰਮਲਾਂ ਦੀਆਂ ਵੀ ਖੜ੍ਹੀਆਂ।
ਹੂੰ। ਅਤੇ ਸਰ੍ਹੋਂ। ਅੱਛਾ, ਅਤੇ ਹੋਰ ਕੀ ਲਾ ਰਹੇ ਹੋ? ਇਹ ਆਹ ਜਿਵੇਂ ਹੁਣ ਤੁਸੀਂ ਆਹ ਚੀਜ਼ ਪੱਟੀ ਜਾਂਦੇ ਹੈ ਨਾ ਜਿਹੜੀ ਸਾਰੀ, ਐਵੇਂ ਇੱਧਰੋਂ ਮੇਥੇ ਵਿਹਲੇ ਕਰਤੇ ਪੱਟ ਕੇ, ਆਹ ਸਾਰੇ ਮੇਥੇ ਖੜ੍ਹੇ ਆ, ਤਾਂ ਇਹ ਇਹ ਤੋਂ ਬਾਅਦ ਇੱਥੇ ਕੀ ਲਾਉਂਗੇ?
ਹਾਂਜੀ ਹਾਂਜੀ। ਇਹ ਤੋਂ ਬਾਅਦ ਆਪਾਂ ਇੱਕ ਵਾਰੀ ਤਾਂ ਮੇਥਾ ਹੀ ਲਾਵਾਂਗੇ ਫਿਰ, ਜੇ ਐਂ ਠੰਡ ਪੈਂਦੀ ਰਹੀ ਤਾਂ।
ਅੱਛਾ।
ਜੇ ਠੰਡ ਨਾ ਪਈ ਫਿਰ ਉਹ ਤੋਂ ਬਾਅਦ ਵੇਹਨੇ ਆ, ਜਾਂ ਤਾਂ ਕਣਕ ਬੀਜਾਂਗੇ ਜਾਂ ਭਿੰਡੀ ਬੀਜਾਂਗੇ।
ਸਾਰੀ ਸਬਜ਼ੀ ਤੁਸੀਂ ਜਿਹੜੀ ਇਹ ਲਾਉਣੇ ਆ, ਤਿਆਰ ਕਰਦੇ ਹੋ, ਤਾਂ ਇਹਦੇ 'ਚ ਖਾਦ ਖੁਰਾਕ ਤੁਸੀਂ ਕੀ ਪਾਉਣੇ ਹੋ, ਉਹ ਵੀ ਮੈਨੂੰ ਦੱਸ ਦਿਓ ਵੀ ਔਰਗੈਨਿਕ ਦੇ ਵਿੱਚ ਜੋ ਵੀ ਪਾਉਣੇ ਹੋ ਤੁਸੀਂ।
ਇਹਦੇ 'ਚ ਮੈਨੂੰ ਸਭ ਤੋਂ ਪਹਿਲਾਂ ਤਾਂ ਜ਼ਿਆਦਾ ਮੈਂ ਕੇ ਵੀ ਐਮ ਵਾਲਿਆਂ ਨੇ ਮੈਨੂੰ ਗੰਡੋਏ ਦਿੱਤੇ ਆ ਜੀ, ਮੇਰੇ ਕੋਲ ਚਾਰ ਪੰਜ ਕੁਆਂਟਲ ਖਾਦ ਪਈ ਹੈ, ਮੈਂ ਪਾਉਣਾ ਆਪਦੀ। ਦੂਜਾ ਇਹਨਾਂ ਨੇ ਜਿਹੜਾ ਲੱਸੀ ਦਾ ਅਤੇ ਇੱਕ ਆਹ ਅੰਮ੍ਰਿਤ ਜੀ ਬਣਾਇਆ, ਮੈਂ ਆਪਦਾ ਇਸਤੇਮਾਲ ਕਰ ਦਿੱਤਾ ਮੈਂ ਗਊ।
ਅੱਛਾ।
ਹਾਂਜੀ,
ਮਤਲਬ ਵੀ ਗੰਡੋਆ ਦੀ ਖਾਦ ਵਰਤਦੇ ਆ ਹੈ ਨਾ, ਜੇ ਜੀਵ ਅੰਮ੍ਰਿਤ ਪਾਉਣੇ ਆ।
ਹਾਂ ਹਾਂ, ਪੂਰੀ ਜੀ। ਹਾਂਜੀ,
ਇਹਦੇ ਕੀਟਾਂ ਤੋਂ ਕੀੜੇ ਪੈਂਦੇ ਆ ਜਦੋਂ ਫਸਲ ਨੂੰ, ਉਹ ਕੀੜਿਆਂ ਤੋਂ ਕੀ ਕਰਦੇ ਫਿਰ?
ਉਹ ਕੀੜਿਆਂ ਤੋਂ ਹੀ ਆਪਾਂ ਲੱਸੀ ਵੀ ਪੁਰਾਣੀ ਆ ਅਤੇ ਜਿਵੇਂ ਫਟਕੜੀ ਆ, ਫਟਕੜੀ ਵੀ ਵਾਹਣ 'ਚ ਪਾ ਕੇ ਕੀੜੇ ਫਟਕੜੀ ਰਹਿਤ ਹੈ, ਵਾਇਰਸ ਤੋਂ ਕੀੜੇ ਕੂੜੇ ਭੱਜਦੇ ਆ ਫਟਕੜੀ ਨਾਲ ਅਤੇ ਕਲੀ ਨਾਲ ਇਹ ਬਹੁਤ ਚੀਜ਼ਾਂ ਘਟਦੀਆਂ।
ਅੱਛਾ, ਇੱਥੋਂ ਜਿਹੜੀ ਸਬਜ਼ੀ ਤੁਹਾਡੇ ਪਿੰਡ 'ਚ, ਇਹ ਪਿੰਡ 'ਚ ਪਿੰਡ 'ਚ ਵੀ ਵਿਕ ਜਾਂਦੀ ਹੈ ਕਿ ਕਿਵੇਂ ਬਾਹਰ ਹੀ ਜੈਤੋ ਵੇਚਣੀ ਪੈਂਦੀ ਹੈ?
ਇਹ ਆਪਾਂ ਤਾਂ ਜੀ ਮੰਡੀ ਕਰਨ ਆਪਣੇ ਕੋਲੇ ਟਾਈਮ ਹੈ ਨਹੀਂ ਗਾ। ਇੱਕ ਗੁੱਟੀ ਦੋ ਗੁੱਟੀ ਵਾਲੇ ਆਉਂਦੇ ਆ, ਉਹਨਾਂ ਨੂੰ ਆਪਾਂ ਆਪਣੇ ਕੋਲੇ ਨਹੀਂ ਟਾਈਮ ਦੇਣ ਦਾ ਹੁੰਦਾ। ਆਪਾਂ ਉਹਨਾਂ ਨੂੰ ਕਿਹਾ ਵੀ ਜਦੋਂ ਪਟਾਈ ਕਰਦੇ ਆ ਜਾਂ ਤੜਾਈ ਕਰਦੇ ਆ ਜਾਂ ਧਵਾਈ ਕਰਦੇ ਆ, ਉਦੋਂ ਲਿਜਾ ਸਕਦੇ ਆ। ਉਹ ਫਿਰ ਅਗਲਾ ਆਪਦੇ ਹਿਸਾਬ ਨਾਲ ਆਉਂਦਾ ਸਾਗ ਧਰਨ, ਜਦੋਂ ਬੁੜੀਆਂ ਢਾਈ ਵਜੇ ਕਹਿੰਦੀਆਂ, ਆਪਣੇ ਵੱਸ ਦਾ ਰੋਗ ਨਹੀਂ ਹੁੰਦਾ ਗਾ। ਆਪਾਂ ਮੇਥੇ ਪੱਟੀ ਜਾਂਦੇ, ਆਪਣੀਆਂ ਦਸ ਗੁੱਟੀਆਂ ਪੱਟਣ ਵਾਲੀਆਂ ਰਹਿ ਜਾਂਦੀਆਂ।
ਪਰਿਵਾਰ 'ਚੋਂ ਕੌਣ ਕੌਣ ਤੁਹਾਡਾ ਸਾਥ ਦਿੰਦਾ ਜੀ?
ਮੇਰਾ ਸਾਰਾ ਪਰਿਵਾਰ ਹੀ ਸਾਥ ਦਿੰਦਾ ਜੀ।
ਕੌਣ ਕੌਣ ਹੈ ਪਰਿਵਾਰ 'ਚ?
ਮੇਰੇ ਘਰ ਵਾਲੀ ਹੈ, ਬੱਚੇ ਆ ਨਾਲ, ਮੁੰਡਾ ਵੱਡਾ ਮੇਰਾ ਉਹ ਪੜ੍ਹਦਾ ਵੀ ਹੈ I T I ਕਰੀ ਜਾਂਦਾ ਅਤੇ ਸ਼ਾਮ ਨੂੰ ਆ ਕੇ ਪੱਟ ਪਟਾਈ ਕਰਾ ਕੇ ਅਤੇ ਆਪਣਾ ਅੱਡਾ ਵੀ ਲਾਇਆ ਰਾਮਲੀਲਾ ਗਰਾਊਂਡ 'ਚ ਜੈਤੋ, ਉੱਥੇ ਵੀ ਆਪਣਾ ਚੱਲਦਾ ਜੀ।
ਮਤਲਬ ਵੀ ਬਾਜ਼ਾਰ ਦੇ ਵਿੱਚ ਜਿਹੜੀ ਸਬਜ਼ੀ ਮਾਰਕੀਟ ਹੈ, ਮ- ਸਬਜ਼ੀ ਮੰਡੀ ਹੈ, ਉਹ ਉੱਥੇ ਮਤਲਬ ਸਬਜ਼ੀ ਲੱਗਦੀ ਹੈ ਜਿੱਥੇ, ਉੱਥੇ ਤੁਹਾਡਾ ਅੱਡਾ ਵੀ ਹੈਗਾ?
ਹਾਂਜੀ, ਅੱਡਾ ਵੀ ਹੈਗਾ ਜੀ, ਅੱਡਾ।
ਉੱਥੇ ਔਰਗੈਨਿਕ ਦੇ ਰੇਟ ਹੀ ਵਿਕਦੇ ਆ ਕਿ ਆਮ ਨਾਰਮਲ?
ਨਹੀਂ, ਆਮ ਰੇਟ ਹੀ ਵਿਕਦੇ ਜੀ। ਲੋਕ ਇੱਥੇ ਛੋਟਾ ਸ਼ਹਿਰ ਆ, ਇੱਥੇ ਪਛਾਣ ਨਹੀਂ ਕਰਦੇ। ਜਿਹੜੇ ਕਰਦੇ ਆ ਬੰਦੇ ਸਮਝਦਾਰ ਆ, ਉਹਨਾਂ ਨੂੰ ਪਤਾ ਵੀ ਤਾਜ਼ੀ ਪੱਟ ਕੇ ਲਿਆਉਂਦੇ, ਆਪਾਂ ਨੂੰ ਜਾਣਦੇ ਆ ਅਤੇ ਉਹ ਆਪਣੇ ਕੋਲੋਂ ਲੈ ਕੇ ਜਾਂਦੇ।
ਜੀ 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 ਜੀ। ਤਾਂ ਅੱਛਾ, ਜਿਵੇਂ ਤੁਹਾਡੀ ਇਹਦੇ 'ਚ ਕਮਾਈ ਤੁਸੀਂ ਸਾਰਾ ਪਰਿਵਾਰ ਰਲ ਕੇ ਕਰਦੇ ਹੋ ਤਾਂ ਕਮਾਈ ਚੰਗੀ ਹੋ ਜਾਂਦੀ ਹੈ ਜਾਂ ਕਿੰਨੀ, ਮਤਲਬ ਵੀ ਜਿਵੇਂ ਲੋਕ ਕੁਛ ਬਾਹਰ ਨੂੰ ਚਲੇ ਜਾਂਦੇ ਹੈ ਨਾ, ਗਰੀਬ ਵੀ ਕਹਿੰਦੇ ਵੀ ਆਪਾਂ ਬਾਹਰ ਜਾ ਕੇ ਕਮਾਈ ਕਰਗੇ ਹੈ ਨਾ, ਜਾਂ ਕੈਨੇਡਾ ਜਾਂ ਕਿੱਥੇ, ਉਹਦੇ ਨਾਲੋਂ ਇੱਥੇ ਕਮਾਈ ਕਰਨ 'ਚ ਫਾਇਦਾ ਤੁਹਾਡੇ ਮੁਤਾਬਕ ਦੱਸੋ, ਜਾਂ ਉੱਥੇ ਜਾਣ 'ਚ ਹੀ ਫਾਇਦਾ?
ਜੀ ਜੀ। ਇੱਥੇ ਫਾਇਦਾ ਆਪਣੇ ਕੋਲੇ ਇਕਿਆਸੀ ਹਜ਼ਾਰ ਨੂੰ ਵਾਹਣ ਆ ਇਹ। ਸੌ ਰੁਪਈਏ ਦੀ ਅਸੀਂ ਸੱਤ ਮੈਂਬਰ ਆ, ਸਬਜ਼ੀ ਬਣਦੀ ਆ ਆਪਣੇ ਡੇਲੀ। ਪੈਂਤੀ ਹਜ਼ਾਰ ਰੁਪਈਏ ਦੀ ਅਸੀਂ ਸਬਜ਼ੀ ਗਿਣਦੇ ਆ ਜਿਹੜੀ ਅਸੀਂ ਬਾਜ਼ਾਰੋਂ ਨਹੀਂ ਲੈਂਦੇ। ਸਾਗ ਆ, ਪਾਲਕ ਆ, ਸਾਡਾ ਸ਼ਕੰਦਰ ਆ, ਸਗਮਲ ਆ, ਮੂਲੀ ਆ, ਗੰਨਾ ਅਸੀਂ ਲਾਈ ਬੈਠੇ ਆ। ਹਲਦੀ ਸਾਡੀ ਆਪਦੀ ਹੁੰਦੀ ਆ। ਹੁਣ ਅਸੀਂ ਕਨਾਲ ਮਿਰਚ ਲਾ ਰਹੇ ਹਾਂ, ਆਪ ਅਸੀਂ ਖਾਂਦੇ ਹਾਂ, ਘਰੇ ਵੇਚਦੇ ਹਾਂ। ਮਿਰਚ ਵੀ ਹੈਗੀ ਆਪਣੇ ਕੋਲੇ, ਔਰਗੈਨਿਕ ਪਈ ਆ, ਕਿਸੇ ਨੂੰ ਚਾਹੀਦੀ ਹੋਈ ਤਾਂ ਆਪਾਂ ਦੇ ਸਕਦੇ ਹਾਂ।
ਹੋਰ ਕੋਈ ਬੀਜ, ਤੁਸੀਂ ਬੀਜ ਵੀ ਰੱਖਦੇ ਹੋ ਮੇਰਾ ਖਿਆਲ ਹੈ ਨਾ, ਦੇਸੀ ਬੀਜ?
ਬੀ ਆਪਾਂ ਹਾਂ ਤਿਆਰ ਕਰ ਲੈਂਦੇ ਹਾਂ ਕੱਦੂ ਦਾ, ਚੌਲਿਆਂ ਦਾ, ਜਿਵੇਂ ਲੋੜ ਮੁਤਾਬਕ ਆਪਣੇ ਕੋਲੇ ਹੁੰਦਾ ਪੂਰਾ ਵਧੀਆ ਸਟੈਂਡਰਡ। ਅਤੇ ਦੋ ਤਿੰਨ ਸਾਲ ਮੈਂ ਬੀਜ ਬਣਾਇਆ, ਲੋਕ ਡਿਮਾਂਡ ਨਹੀਂ ਕਰਦੇ, ਫਿਰ ਆਪਾਂ ਛੱਡ ਕੇ ਥੋੜ੍ਹਾ ਜਿਹਾ ਕੰਮ ਉਹਨਾਂ ਦਾ ਆਪਦੇ ਆਪਦੇ ਜੋਗਾ ਰੱਖੀਦਾ।
ਅੱਛਾ, ਅਤੇ ਇਹਨੂੰ ਪਾਣੀ ਕਿੰਨਾ ਕੁ ਚਾਹੀਦਾ ਜਿਵੇਂ ਸਬਜ਼ੀਆਂ ਨੂੰ? ਤੁਹਾਨੂੰ ਪਾਣੀ ਦਾ ਪ੍ਰਬੰਧ ਆਪਦਾ ਹੀ ਹੈ ਕਿ ਕਿਵੇਂ ਕਰਦੇ ਹੋ?
ਪਾਣੀ ਦਾ ਪ੍ਰਬੰਧ ਪੂਰਾ ਜੀ, ਆਹ ਵਾਹਣ 'ਚ ਮੋਟਰ ਦਾ ਹੈਗਾ।
ਹੂੰ।
ਆਪਾਂ ਥੋੜ੍ਹਾ ਜਿਹਾ ਕੋਠੇ ਦੀ ਲੋੜ ਸੀ, ਇਹਨਾਂ ਦੀ ਕੋਠੀ ਹੈਗੀ ਇੱਥੇ, ਅਤੇ ਬੋਰ ਵੀ ਆਪਣਾ ਨਹਿਰੀ ਪਾਣੀ ਵੀ ਲੱਗਦਾ।
ਅੱਛਾ
ਬਾਕੀ ਆ ਜਿਹੜੇ ਮੇਥੇ ਆ, ਇਹ ਮੇਥੇ ਤਾਂ ਦੋ ਹੀ ਪਾਣੀ ਲੈਂਦੇ ਆ, ਤੀਜਾ ਲੈਂਦੇ ਹੀ ਨਹੀਂ।
ਅੱਛਾ, ਮਤਲਬ ਵੀ ਕਹਿਣ ਦਾ ਭਾਵ ਮਿਹਨਤ ਤਾਂ ਹੈਗੀ ਹੈ ਅਤੇ ਮਿਹਨਤ ਦੇ ਨਾਲ ਹੀ ਪੈਸਾ।
ਹਾਂਜੀ, ਅਤੇ ਸਵਾਦ ਵੀ ਹੈਗਾ। ਪੱਚੀ ਹਾਂ ਪੱਚੀ ਸੌ ਵੱਟਿਆ ਜਾਂਦਾ ਤੜਕੇ ਅੱਸੀ ਹਜ਼ਾਰ ਲਾ ਕੇ, ਅਤੇ ਜਿਹੜੇ ਚਾਲੀ ਲੱਖ ਲਾ ਕੇ ਜਾਂਦੇ ਉਹਨਾਂ ਨਾਲੋਂ ਆਪਾਂ ਚੰਗੇ ਆ, ਆਪਦਾ ਕੰਮ ਕਰਦੇ ਹਾਂ।
ਹਾਂ, ਸ ਸ
ਜੇ ਕੋਈ ਪੰਜ ਦਸ ਬਾਜੇ ਤਾਂ ਬਚੀ ਜਾਂਦਾ, ਨਹੀਂ ਆਪਦਾ ਸੈੱਟ ਆ ਕੰਮ ਲੱਗੇ ਆ, ਪਰਿਵਾਰ ਆਪਦਾ ਵਿਖੜਦਾ ਨਹੀਂ ਗਾ।
ਮਤਲਬ ਡੇਲੀ ਦੀ ਕਮਾਈ ਹੈਗੀ ਹੈ, ਅਤੇ ਕਿਉਂਕਿ ਦੂਜੇ ਤਾਂ ਕਣਕ ਝੋਨੇ 'ਚ ਤਾਂ ਸੀਜ਼ਨਲ ਕਮਾਈ ਹੈ।
ਡੇਲੀ ਦੀ ਕਮਾਈ ਹੈਗੀ ਹੈ ਜੀ। ਹਾਂ, ਉਹ ਹੈਗੀ ਆ ਜੀ। ਉਹ ਵੀ ਐਤਕੀ ਦਾ ਕਮਾਈ ਮੈਂ ਪੰਗਾ ਲਿਆ ਸੀਗਾ ਕਿੱਲਾ ਕੁ ਝੋਨੇ ਦਾ, ਅਤੇ ਉਹਦਾ ਛੇ ਸੱਤ ਕਿੱਲੋ ਕਾਟ ਤੇ ਅਤੇ ਗਾਂਹ ਨੂੰ ਫਿਰ ਉਹ ਸਾਰਾ ਸਿਸਟਮ ਖਤਮ ਹੋ ਜਾਣਾ, ਨਾਲੇ ਕਿਸਾਨ ਹੋ ਜਾਣਾ ਅਤੇ ਨਾਲੇ ਦੁਕਾਨ ਵਾਲਾ ਹੋ ਜਾਣਾ ਅਤੇ ਨਾਲੇ ਲੇਬਰ ਹੋ ਜੂਗੀ ਐਸ ਪੋਜੀਸ਼ਨ ਨਾਲ।
ਜੀ ਜੀ ਜੀ। ਅਤੇ ਰੁਲਦੂ ਖਾਨ ਜੀ, ਜਿਵੇਂ ਤੁਸੀਂ ਤੁਹਾਡਾ ਘਰ ਦਾ ਹੈਗਾ ਸਾਰਾ ਕੁਛ ਹੈ ਨਾ, ਤੁਸੀਂ ਘਰ ਦੇ ਹੀ ਇਹ ਆਪਦਾ ਚਲੋ ਘਰੇ ਖਾਂਦੇ ਹੈਗੇ ਹੈ ਨਾ, ਅਤੇ ਬ ਬਿਮਾਰੀ ਤੁਸੀਂ ਕੰਮ ਕ ਮਿਹਨਤ ਕਰਦੇ ਹੈ ਨਾ, ਬਿਮਾਰੀ ਸ਼ਮਾਰੀ ਤੋਂ ਕਿਵੇਂ ਰਹਿੰਦੇ ਹੋ?
ਹਾਂਜੀ ਹਾਂਜੀ। ਕੋਈ ਨਹੀਂ ਬਿਮਾਰੀ ਸਾਡੇ, ਅਸੀਂ ਤਾਂ ਵੀਹ ਤੀਹ ਰੁਪਈਆਂ ਦੀਆਂ ਗੋਲੀਆਂ ਗਲਤੀ ਨਾਲ ਲੈ ਲੈਂਦੇ, ਅਸੀਂ ਭੱਜੇ ਆਉਂਦੇ ਬੋਰ ਥੱਲੇ ਵੜ ਗਏ ਜਾਂ ਚਾਹ ਪੀ ਲਈ ਅਤੇ ਤੱਤਾ ਪਾਣੀ ਠੰਡਾ ਪਾਣੀ ਪੀ ਲਿਆ ਬਸ। ਅਤੇ ਸਾਡੇ ਤਾਂ ਕੋਈ ਸਾਡਾ ਮੈਡੀਕਲ ਨਹੀਂ ਚੱਲ ਰਿਹਾ।
ਨਹੀਂ, ਅੱਜ ਕੱਲ੍ਹ ਲੋਕ ਬਹੁਤ ਬਿਮਾਰ ਹੈ, ਇਹ ਇਹ ਇੱਕ ਇਹੀ ਕਾਰਨ ਹੈ ਕਿ ਉਹ ਕੰਮ ਨਹੀਂ ਕਰਦੇ।
ਆਹ ਦੇਖ ਲਓ, ਮੇਰੇ ਨਾਲ ਦੇ ਤਾਂ ਹਾਕੀਆਂ ਜੀਆਂ ਲਈ ਫਿਰਦੇ ਆ, ਮੈਂ ਤਾਂ ਬੈਠਾ ਪੈਰਾਂ ਭਾਰ ਦੋ ਤਿੰਨ ਘੰਟੇ ਵੀ ਨਹੀਂ ਉੱਠਦਾ ਗਾ, ਕਈ ਵਾਰੀ ਬਹਿ ਜਾ ਚਾਰ ਵੀ ਨਹੀਂ ਉੱਠਦਾ।
ਤੇ ਵਜਨ ਵੀ ਮੈਂ ਚੱਕ ਲੈਂਦਾ ਸੱਤਰ ਅੱਸੀ ਕਿੱਲੋ, ਦੂਜਿਆਂ ਦਾ ਪਤਾ ਨਹੀਂ, ਜਿਹੜੇ ਮੇਰੇ ਨਾਲ ਦੇ ਹੈਗੇ ਵੀ ਉਹ ਚਕਾ ਵੀ ਸਕਦੇ ਆ ਕਿ ਚੱਕਣ ਦੀ ਤਾਂ ਮੈਂ ਗਰੰਟੀ ਨਹੀਂ ਕਰਦਾ।
ਅੱਛਾ, ਤੁਹਾਡੀਆਂ ਮੂਲੀਆਂ ਅਸੀਂ ਖਾਧੀਆਂ ਸੀ, ਬੜੀਆਂ ਮਿੱਠੀਆਂ ਮੂਲੀਆਂ। ਉਹ ਉਹ ਕਿਹੜੀ ਵੈਰਾਈਟੀ ਆ ਉਹ?
ਇਹ ਹਾਈਬ੍ਰਿਡ ਮੂਲੀ ਆ, ਸਜੈਂਟਾ ਦੀ ਆ, ਸਜੈਂਟਾ ਕੰਪਨੀ।
ਅੱਛਾ, ਆਪਣੇ ਜਿਹੜੇ ਦੇਖਣ ਵਾਲੇ ਲੋਕ ਹੈ, ਸਾਥੀ ਹੈ, ਉਹ ਪੁੱਛਣਗੇ ਵੀ ਆਹ ਜਿਵੇਂ ਤੁਸੀਂ ਮੇਥੇ ਬੀਜੇ ਹੋਏ ਹੈ ਨਾ, ਜਿਹੜੇ ਆਹ ਮੇਥੇ ਹੁਣ ਪੱਟੀ ਜਾਂਦੇ ਹੋ ਤੁਸੀਂ, ਇਹ ਮੈਨੂੰ ਲੱਗਦਾ ਵੀ ਮੇਥੇ ਤਾਂ ਤੁਹਾਡੇ ਜ਼ਿਆਦਾ ਏਰੀਏ 'ਚ ਹੈਗੇ ਤਿੰਨ ਕਨਾਲਾਂ 'ਚ।
ਹਾਂਜੀ ਹਾਂਜੀ, ਤਿੰਨ ਕਨਾਲਾਂ ਹੈਗਾ। ਹਾਂਜੀ,
ਅੱਛਾ, ਜੇ ਲੋਕ ਪੁੱਛਣਗੇ ਵੀ ਭਾਈ ਤਿੰਨ ਕਨਾਲਾਂ 'ਚ ਬੀਜ ਕਿੰਨਾ ਪੈਂਦਾ, ਤੁਸੀਂ ਕਿੰਨਾ ਕੁ ਪਾਉਣੇ ਹੋ ਬੀਜ?
ਮੈਂ ਵੀ ਸਾਢੇ ਅੱਠ ਤੋਂ ਨੌ ਕਿੱਲੋ ਪਾਉਣਾ
ਤੁਸੀਂ ਬੈੱਡ 'ਤੇ ਨਹੀਂ ਬੀਜਦੇ, ਵੱਟਾਂ 'ਤੇ ਨਹੀਂ ਬੀਜਦੇ, ਸਿੱਧੀ ਐ ਮਤਲਬ ਪਲੇਨ 'ਚ ਹੀ ਬੀਜਦੇ ਹੋ ਤੁਸੀਂ।
ਸਿੱਧੇ ਸਿੱਧੇ ਵੀ ਪਲੇਨ 'ਚ। ਹਾਂ ਆ ਵੀ
ਕਨਾਲ ਦਾ ਤੁਸੀਂ ਸਾਢੇ ਅੱਠ ਸਾਢੇ ਅੱਠ ਕਿਲੋ ਪਾਉਣੇ ਆ।
ਹਾਂਜੀ, ਸਾਢੇ ਅੱਠ ਕਿੱਲੋ।
ਅੱਛਾ, ਅਤੇ ਧਨੀਏ ਦਾ ਕਿੰਨਾ ਪਾਉਣੇ ਹੁੰਦੇ ਹੋ?
ਧਨੀਏ ਦਾ ਜੀ ਆਪਾਂ ਪਾ ਦਿੰਦੇ ਹਾਂ, ਮੰਨ ਲਓ ਕਨਾਲ ਦਾ ਡੇਢ ਕੁ ਕਿੱਲੋ ਨਾਲ ਬਿਜਾਈ ਕਰ ਦਿੰਦੇ ਹਾਂ ਆਪਾਂ ਆਪਦੀ। ਆਪਾਂ ਨੂੰ ਕਿਸੇ ਦਾ ਪਤਾ ਨਹੀਂ, ਆਪਣੇ ਕੋਲੇ ਦੇਸੀ ਧਨੀਆ ਉਹਦਾ ਬੀਜ ਹੈਗਾ ਤੇ ਉਹ ਆਪਣੇ ਕੋਲੇ ਪੰਦਰਾਂ ਸਾਲ ਹੋ ਗਏ ਆਪਣੇ ਕੋਲੇ ਚੱਲੀ ਜਾਂਦਾ। ਇਹ ਇਹ ਸਿਕੰਦਰ ਦਾ ਬੀਜ ਆਪਾਂ ਲਿਆ ਸੀਗਾ ਜੀ ਕੋਟਕਪੂਰੇ,
ਅਤੇ ਚੁਕੰਦਰ ਦਾ ਬੀਜ ਕਿੱਥੋਂ ਲਿਆ ਸੀ ਤੁਸੀਂ? ਅੱਛਾ, ਉਹ ਅੱਛਾ ਉਹ ਮਤਲਬ ਵੀ ਵਧੀਆ ਬੀਜ ਹੈ ਅਤੇ ਵਧੀਆ ਕੁਆਲਿਟੀ।
ਪੂਰਾ ਵਧੀਆ ਲਿਆਂਦਾ ਜੀ, ਅੱਠ ਹਜ਼ਾਰ ਵਾਲਾ ਕਿੱਲੋ।
ਅੱਛਾ, ਅਤੇ ਗੰਢੇ ਵੀ ਲਾ ਰਹੇ ਹੋ?
ਹਾਂ, ਗੰਢਾ ਮੇਰੇ ਕੋਲੇ ਫੱਕ ਲਾਈ ਸੀਗੀ ਜੀ, ਕੁਛ ਚਿੱਟੇ ਗੰਢੇ ਦੀ, ਕੁਛ ਹਾਈਬ੍ਰਿਡ ਦੀ, ਕੁਛ ਮੇਰਾ ਗੰਢਾ ਤਿਆਰ ਹੋਈ ਜਾਂਦਾ, ਉਹਦੇ ਵਿੱਚ ਗੰਢਾ ਵੀ ਲਾਇਆ ਤੇ ਲਸਣ ਵੀ ਆ। ਗੰਢਾ ਪੱਟਿਆ ਜਾਊ।
ਅੱਛਾ, ਇਸ ਕਮਾਈ ਨੂੰ ਇਹਦਾ ਤੁਹਾਨੂੰ ਬਾਜ਼ਾਰ 'ਚ ਆਪ ਵੇਚ ਕੇ ਆਉਣੀ ਪੈਂਦੀ ਹੈ, ਵੀ ਇਹਨੂੰ ਬਦਲਣ ਦਾ ਤੁਹਾਨੂੰ ਹੈਗਾ ਕੋਈ ਟੀਚਾ ਵੀ ਪ ਵੀ ਲੋਕ ਇੱਥੋਂ ਲੈ ਕੇ ਜਾਣ ਜਾਂ ਕਿਵੇਂ ਕੋਈ ਐਂ ਵੀ ਦਿਲ 'ਚ ਆਉਂਦਾ ਵੀ ਯਾਰ ਆਪਾਂ ਇਹੋ ਜਿਹੀ ਕਮਾਈ ਕਰ ਗਏ ਵੀ ਜਿਹੜਾ ਲੋਕ ਆਉਣ, ਸਾਨੂੰ ਨਾ ਸਾਨੂੰ ਬਾਜ਼ਾਰ 'ਚ ਨਾ ਜਾਣਾ ਪਵੇ?
ਹਾਂਜੀ, ਲੈ ਆਪਾਂ ਤੋਂ ਲੈ ਕੇ ਜਾਂਦੇ ਆ ਲੋਕ, ਵਧੀਆ ਬੰਦੇ ਲੈ ਕੇ ਜਾਂਦੇ ਆ, ਜਿਹੜੇ ਮੰਨ ਲਓ ਵੀ ਵਿਸ਼ਵਾਸ ਵਾਲੇ ਆ, ਜਿਨ੍ਹਾਂ ਨੂੰ ਪਤਾ ਵੀ ਸੱਟ ਆ ਕੰਮ।
ਨਹੀਂ, ਹੋਰ ਤਾਂ ਨਹੀਂ ਸੋਚਿਆ ਕੁਛ ਵੀ ਖੇਤੀ 'ਚ ਵੀ ਇਹਨੂੰ ਬ ਬਦਲ ਦਿੱਤਾ ਜਾਵੇ?
ਨਹੀਂ ਨਹੀਂ, ਇਹ ਸਭ ਤੋਂ ਬੈਸਟ ਖੇਤੀ ਆ ਸਬਜ਼ੀ ਦੀ, ਕੋਈ ਖਾਸ ਗੱਲ ਨਹੀਂ। ਇਹ ਜਿਵੇਂ ਕਹਿ ਦਿੰਦੇ ਆ ਵੀ ਬਚਦਾ ਨਹੀਂ, ਬਚਦਾ ਨਹੀਂ, ਕੁਛ ਬਹੁਤ ਆ। ਹੁਣ ਆਹ ਤੁਸੀਂ ਇੱਧਰ ਬਾਹਰ ਖੜੇ ਆ ਤਿੰਨ ਕਨਾਲਾਂ ਤੇ, ਇਹ ਤੀਹ ਹਜ਼ਾਰ ਰੁਪਈਏ ਦੇ ਹੈਗੇ ਆ ਅੱਜ ਸਵੇਰੇ ਪੱਟ ਕੇ ਪਰਸੋਂ ਸੱਟ ਦਿੰਦੇ ਆ ਤੇ ਦੂਰੀ ਹਜ਼ਾਰ ਬੀਜੇ ਜਾਣੇ, ਇਹ ਫੇਰ ਹੋ ਜਾਣੇ ਪੰਜਾਹ ਦਿਨਾਂ 'ਚ।
ਨਹੀਂ, ਜਿਵੇਂ ਹੁੰਦੇ ਆ ਕਈ ਨਰਸਰੀਆਂ ਲਾ ਲੈਂਦੇ ਆ, ਨਰਸਰੀ ਤਿਆਰ ਕਰ ਲੈਂਦੇ ਆ ਨਾ ਉਹ,
ਉਹ ਆਪਾਂ ਨਰਸਰੀ ਵਾਲਾ ਜੀ ਆਪਣੇ ਕੋਲੇ ਆਪਾਂ ਨੂੰ ਜਗ੍ਹਾ ਦੀ ਸਮੱਸਿਆ, ਨਰਸਰੀ ਤਿਆਰ ਕਰਨ ਦੀ ਕੋਈ ਖਾਸ ਗੱਲ ਨਹੀਂ, ਆਪਾਂ ਕਲਮ ਤਿਆਰ ਕਰ ਲੈਂਦੇ ਹਾਂ, ਨਿੰਬੂ ਦੀ ਕਰ ਲੈਂਦੇ ਹਾਂ, ਅੰਬ ਦੀ ਵੀ ਕਰ ਦਿਆਂਗੇ, ਹੋਰ ਸਾਰਾ ਸਿਸਟਮ
ਜਿਵੇਂ ਗੰਢੇ ਦੀ, ਸਬਜ਼ੀਆਂ ਸੁਬਜ਼ੀਆਂ ਦੀ ਮੈਂ ਕਹਿੰਦਾ ਤਾਂ।
ਸਾਰੀ ਸਬਜ਼ੀ ਦੀ ਕਰ ਸਕਦੇ ਹਾਂ, ਵੀ ਆਪਾਂ ਨੂੰ ਜਗ੍ਹਾ ਦੀ ਤੇ ਪੈਸਿਆਂ ਦੀ ਸਮੱਸਿਆ ਹੈ। ਹੁਣ ਜਿਵੇਂ ਸੀ ਐਚ ਵਨ ਮਿਰਚ ਹੈ, ਸੀ ਐਚ ਸਤਾਈ ਹੈ, ਚੌਦਾਂ ਸੌ ਇੱਕ ਹੈ, ਨਵੀਂ ਵਰਾਇਟੀਆਂ ਆਈ ਜਾਂਦੀਆਂ, ਸਤਾਸੀ ਹਜ਼ਾਰ ਤੋਂ ਲੈ ਕੇ ਤੇ ਇੱਕ ਲੱਖ ਪੱਚੀ ਹਜ਼ਾਰ ਤੱਕ ਕਿੱਲੋ ਹੈ।
ਅੱਛਾ
ਇਹ ਆਪਣੇ ਵੱਸ ਦਾ ਰੋਗ ਨਹੀਂ ਗੇ।
ਅੱਛਾ ਜੀ,
ਹਾਂ, ਇਹ ਆਪਾਂ ਆਪਦੀ ਪਨੀਰੀ ਲਾ ਸਕਦੇ ਹਾਂ ਆਪਦੇ ਜੋਗੀ ਵੀ। ਆਪਾਂ ਮੰਨ ਲਓ ਚਾਰ ਪੰਜ ਸੌ ਦਾ ਬੀਜ ਕੋਈ ਦਸ ਗ੍ਰਾਮ ਆ ਗਿਆ, ਸੱਤ ਸੌ ਦਾ ਆ ਗਿਆ, ਉਹਦੇ ਨਾਲ ਆਪਾਂ ਲਾ ਸਕਦੇ ਹਾਂ ਵੀ ਆਪਦੇ ਆਪਦੇ ਬੂਟੇ ਤਿਆਰ। ਜੇ ਕੋਈ ਹੋਰ ਡਿਮਾਂਡ ਕਰੇ ਤਾਂ ਆਪਾਂ ਨੂੰ ਨਾਲ ਰਲ ਮਿਲ ਕੇ ਕਹਿ ਸਕਦਾ, ਫਿਰ ਆਪਾਂ ਲਾ ਵੀ ਦਿਆ ਕਰਾਂਗੇ, ਆਪਾਂ ਤੋਂ ਲਿਜਾ ਵੀ ਸਕਦਾ, ਬੀਜ ਦੇ ਪੈਸੇ ਦੇ ਦੇ ਤੇ ਆਪਾਂ ਨਾਲ ਬੀਜ ਦਿਆਂਗੇ।
ਰੁਲਦੂ ਖਾਨ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਤੇ ਬਾਈ ਧੰਨਵਾਦ, ਸਤਿ ਸ੍ਰੀ ਅਕਾਲ ਤੁਹਾਨੂੰ।
ਦੋਸਤੋ, ਇਹ ਸੀ ਰੁਲਦੂ ਖਾਨ, ਪਿੰਡ ਰਾਮੂ ਵਾਲਾ, ਡਿੱਲਿਆਂ ਵਾਲੀ ਵੀ ਕਹਿ ਦਿੰਦੇ ਆ।
ਤਾਂ ਤੁਸੀਂ ਸੁਣ ਹੀ ਲਿਆ ਸਾਰੀ ਕਹਾਣੀ ਇਹਨਾਂ ਦੀ ਵੀ ਜਿਹੜੇ ਇਹ ਆਪਣੇ ਸਬਜ਼ੀ ਕਰਦੇ, ਸਬਜ਼ੀਆਂ ਦੀ ਖੇਤੀ ਕਰਦੇ ਆ, ਬੜੀ ਮਿਹਨਤ ਦੀ ਖੇਤੀ ਹੈਗੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਕਿ ਇਹ ਜੇ ਇਸ ਵੀਡੀਓ ਨੂੰ ਦੇਖ ਕੇ ਹੋਰ ਵੀ ਸਾਡੇ ਸਾਥੀ ਜਿਹੜੇ ਆ ਜਾਂ ਬਾਹਰ ਨੂੰ ਭੱਜਦੇ ਆ ਜਾਂ ਉਹਨਾਂ ਨੂੰ ਕੁਝ ਪਤਾ ਨਹੀਂ ਲੱਗ ਰਿਹਾ ਵੀ ਕਿਵੇਂ ਖੇਤੀ ਕਰਨੀ ਹੈ, ਤਾਂ ਇਹਨਾਂ ਦੀ ਮਿਹਨਤ ਦੇਖ ਕੇ ਉਹ ਵੀ ਖੇਤੀ ਕਰ ਲੈਣ ਤੇ ਖੇਤੀ 'ਚ ਆਪ ਕਾਮਯਾਬ ਹੋ ਜਾਣ ਤੇ ਜੇ ਉਹ ਪੈਸੇ ਦੀ ਲੋੜ ਹੈ ਤਾਂ ਉਹਨਾਂ ਦੀ ਲੋੜ ਪੂਰੀ ਹੋ ਸਕੇ। ਧੰਨਵਾਦ ਜੀ, ਸ਼ੁਕਰੀਆ।